ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਸਪਲੈਂਡਰ ਮੋਟਰਸਾਈਕਲ ਦੀ। ਪਹਿਲਾਂ ਸਾਰਾ ਮੋਟਰਸਾਈਕਲ ਦੇਖ ਲਓ, ਨਵਾਂ ਹੈ, 23 ਮਾਡਲ ਮੋਟਰਸਾਈਕਲ ਹੈ ਇਹ। HR 23 ਹੈ ਤੇ 23 ਮਾਡਲ ਹੈ ਮੋਟਰਸਾਈਕਲ। ਸਾਰਾ ਦੇਖੋ, ਨਵਾਂ ਪਿਆ 23 ਮਾਡਲ ਦਾ, ਸਿਰਫ 2 ਸਾਲ ਹੋਏ ਨੇ ਆਏ ਨੂੰ, 25 ਚੜਿਆ ਹੁਣ, ਪਹਿਲਾ ਮਹੀਨਾ 25, ਸਾਲ ਕੁ ਹੋਇਆ ਆਏ ਨੂੰ। ਸੇਲ ਕਰਨਾ ਇਹ, ਜਿਹਨੇ ਵੀ ਲੈਣਾ। ਤੇ ਇਹਦੇ ਵਿੱਚ ਚਾਰਜ ਦੀ ਸੁਵਿਧਾ, ਇੱਧਰ ਮਾਰਿਓ ਕੈਮਰਾ, ਆਪਾਂ ਦੇਖਦੇ ਹਾਂ। ਚਾਰਜ ਵੀ ਤੁਸੀਂ ਲਾ ਸਕਦੇ ਹੋ ਮੋਟਰਸਾਈਕਲ ਦੇ ਵਿੱਚ, ਕਿਉਂਕਿ ਜਿਹੜੇ ਨਵੇਂ ਮਾਡਲ ਆਏ ਨੇ ਸਾਰੀ ਸੁਵਿਧਾ ਉਹਨਾਂ 'ਚ ਆਈ ਹੈ। ਆਲੇ ਦੁਆਲੇ ਸਾਰੇ ਕੈਮਰਾ ਮਾਰ ਦਿਓ ਇਹਤੇ। ਸਾਰਾ ਕੰਪਨੀ ਦਾ ਲੱਗਿਆ ਹੋਇਆ ਜਿੰਨਾ ਕੁਝ ਹੈ। ਚੈੱਕ ਕਰੋ ਟਾਇਰ ਕਿੰਨੇ ਪਰਸੈਂਟ ਨੇ। ਬਹੁਤ ਘੱਟ ਚੱਲਿਆ ਹੋਇਆ ਮੋਟਰਸਾਈਕਲ ਆ। ਇੰਜਣ ਦੇਖ ਲਓ, ਕਿਤੇ ਵੀ ਉਹ ਨਹੀਂ ਹੈਗਾ, ਸਾਰਾ ਨਵਾਂ ਪਿਆ। ਪਰਾਂ ਦੀ ਮਾਰ ਲਓ ਵੀ ਕੈਮਰਾ। ਫਿਰ ਰੇਟ ਦੱਸਦੇ ਆ ਇਹਦਾ, ਕਿੱਥੇ ਖੜਿਆ ਇਹ, ਲੋਕੇਸ਼ਨ ਦੱਸਾਂਗੇ। ਜਿਨ੍ਹਾਂ ਨੇ ਲੈਣਾ ਉਹੀ ਮੈਸੇਜ ਕਰਿਓ। 23 ਮਾਡਲ ਮੋਟਰਸਾਈਕਲ ਆ, HR 23, Haryana Dhwane ਨਾਮ ਹੈ ਮੋਟਰਸਾਈਕਲ। ਇਹਦੀ ਕੀਮਤ ਹੈ 80,000। ਨਵਾਂ ਵੀ ਕਢਾਉਣੇ ਆਪਾਂ ਨੂੰ 90 95 ਚ ਪੈਂਦਾ ਇਹ ਮੋਟਰਸਾਈਕਲ, ਜੇ ਆਪਾਂ ਅੱਜ ਨਵਾਂ ਕਢਾਉਣੇ ਆ 2025 ਦੇ ਵਿੱਚ। ਸਕਰੀਨ ਤੇ ਜਿਹੜਾ ਨੰਬਰ ਚੱਲ ਰਿਹਾ, ਉਹ ਨੰਬਰ ਤੇ ਮੈਸੇਜ, WhatsApp ਵੀ ਚੱਲਦਾ ਤੇ ਉਹ ਵੀ ਕਾਲ ਕਰ ਸਕਦੇ ਹੋ ਤੁਸੀਂ। ਸੋ ਮੈਸੇਜ ਕਰਿਓ, ਵੀਡੀਓ ਨੂੰ ਕਰ ਦਿਓ ਸ਼ੇਅਰ। ਹੋਰ ਜੇ ਕਿਸੇ ਨੇ ਗੱਡੀ, ਮੋਟਰਸਾਈਕਲ ਜਾਂ ਹੋਰ ਕੋਈ ਵਹੀਕਲ ਸੇਲ ਕਰਾਉਣਾ ਹੈ ਜਾਂ ਲੈਣਾ, ਤੁਸੀਂ ਕਮੈਂਟਾਂ ਦੇ ਵਿੱਚ ਮੈਸੇਜ ਵੀ ਕਰ ਸਕਦੇ ਹੋ। ਕੋਈ ਚੀਜ਼ ਹੈ ਤੁਹਾਨੂੰ ਪਸੰਦ ਆ ਗਈ, ਲੈਣੀ ਹੈ ਜਾਂ ਵੇਚਣੀ ਹੈ, ਤੁਸੀਂ ਕਮੈਂਟਾਂ ਦੇ ਵਿੱਚ ਤੁਸੀਂ ਦੱਸ ਦੇਣਾ ਹੈ ਤੇ ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ ਸਾਰਿਆਂ ਦਾ।